ਲਾਈਵ ਚੋਣ ਅਖਾੜਾ 2017 ਬੁਲੇਟਿਨ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਕੌਰ ਸੰਧੂ। 4 ਫਰਵਰੀ ਨੂੰ ਵਿਧਾਨ ਸਭਾ ਚੋਣਾਂ ਤੇ VOTING ਹੋ ਗਈ ਹੈ, ਜਿਸ ਤੋਂ ਬਾਅਦ ਜਿੱਥੇ ਕੁਝ ਲੀਡਰ ਆਰਾਮ ਫਰਮਾ ਕੇ ਚੋਣਾਂ ਦੀ ਥਕਾਵਟ ਦੂਰ ਕਰ ਰਹੇ ਨੇ, ਉੱਥੇ ਹੀ ਅਕਾਲੀ ਨੇਤਾ ਜਨਮੇਜਾ ਸਿੰਘ ਸੇਖੋਂ ਵਿਦੇਸ਼ੀ ਦੌਰੇ ਦੀ ਤਿਆਰੀ ਕਰ ਰਹੇ ਨੇ। ਸੇਖੋਂ ਦੇ ਮੁਤਾਬਕ ਕੁਝ ਦਿਨਾਂ ਬਾਅਦ ਉਹ ਆਪਣੇ ਪਰਿਵਾਰ ਦੇ ਕੁਝ ਖਾਸ ਲੋਕਾਂ ਦੇ ਨਾਲ ਦੁਬਈ, ਬੈਂਕਾਕ ਤੇ ਹਾਂਗਕਾਂਗ ਵਰਗੇ ਖੂਬਸੂਰਤ ਦੇਸ਼ਾਂ ਦੀ ਸੈਰ ਦਾ ਪ੍ਰੋਗਰਾਮ ਬਣਾ ਰਹੇ ਨੇ।
ਹੁਣ ਥੱਕੇ ਥੁੱਕੇ ਹੋਏ ਹੈਗੇ ਆ, ਰਿਲੈਕਸ ਹੋ ਰਹੇ ਆ ਪੂਰਾ। ਬਾਕੀ ਹੁਣ 10-15 ਦਿਨ ਬਾਹਰ ਦੁਬਈ, ਬੈਂਕਾਕ, ਹਾਂਗਕਾਂਗ ਨੇੜੇ ਨੇੜੇ ਘੁੰਮ ਕੇ ਆਉਣਾ।
ਵਿਦ ਫੈਮਿਲੀ ਜਾ ਰਹੇ ਹੋ, ਇਕੱਲੇ ਜਾ ਰਹੇ ਹੋ?
ਵਿਦ ਫੈਮਿਲੀ, ਸਾਰੀ ਟੀਮ ਹੀ ਜਾ ਰਹੇ, 15-16 ਬੰਦੇ ਜਿਹੜੇ ਸਾਡੇ ਆਗੂ ਸੀ, ਸਾਰੀ ਟੀਮ ਜਾ ਰਹੀ।
ਸੀਨੀਅਰ ਉਹਨਾਂ ਨਾਲ ਘੁਮਾ ਕੇ ਲੈ ਕੇ
ਹਾਂ ਹਾਂਜੀ।
ਚੋਣ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਜੀ ਤੋੜ ਮਿਹਨਤ ਕਰ ਰਹੇ ਲੀਡਰ ਆਖਰਕਾਰ ਨਿੱਜੀ ਜ਼ਿੰਦਗੀ ਵੱਲ ਵੀ ਧਿਆਨ ਦੇ ਰਹੇ ਨੇ। 2017 ਦੇ ਚੋਣ ਅਖਾੜੇ 'ਚ ਭਿੜਨ ਤੋਂ ਬਾਅਦ ਜਲੰਧਰ ਦੇ ਸੈਂਟਰਲ ਤੋਂ bjp ਉਮੀਦਵਾਰ ਮਨੋਰੰਜਨ ਕਾਲੀਆ ਨੇ ਆਪਣੇ ਪਰਿਵਾਰ ਦੇ ਨਾਲ ਫੁਰਸਤ ਦੇ ਪਲ ਗੁਜ਼ਾਰੇ ਅਤੇ ਉਹਨਾਂ ਨੇ ਕੁਝ ਇਸ ਅੰਦਾਜ਼ ਦੇ ਵਿੱਚ ਗਜ਼ਲਾਂ ਵੀ ਸੁਣਾਈਆਂ। ਬੇਸ਼ੱਕ ਸਿਆਸਤਦਾਨ ਅੱਜ ਸਰੀਰਕ ਤੇ ਮਾਨਸਿਕ ਤੌਰ ਤੇ ਆਰਾਮ ਮਹਿਸੂਸ ਕਰ ਰਹੇ ਨੇ, ਪਰ ਉਹਨਾਂ ਨੂੰ 11 ਮਾਰਚ ਦੀ ਤਾਰੀਖ ਦੀ ਵੀ ਬੇਸਬਰੀ ਦੇ ਨਾਲ ਉਡੀਕ ਹੋਵੇਗੀ, ਜਿਸ ਦਿਨ ਉਹਨਾਂ ਦੇ ਸਿਆਸੀ ਦੰਗਲ ਦਾ ਨਤੀਜਾ ਸੁਣਾਇਆ ਜਾਵੇਗਾ।
ਅੱਛੀ ਲੱਗਦੀ ਜ਼ਿਆਦਾ ਉਹਦੀ ਤਾਂ ਸੁਦਰਸ਼ਨ ਫਾਖਰ ਦੀ ਹੈ, ये दौलत भी ले लो, ये शोहरत भी ले लो, भले छीन लो मुझसे मेरी जवानी, मगर मुझको लौटा दो बचपन का सावन, वो कागज़ की कश्ती, वो बारिश का पानी।
ਮਨੋਰੰਜਨ ਕਾਲੀਆ ਨੇ ਜਿੱਥੇ ਗਜ਼ਲਾਂ ਸੁਣਾ ਕੇ ਆਪਣਾ ਚਿੱਤ ਸ਼ਾਂਤ ਕੀਤਾ, ਉੱਥੇ ਹੀ ਲਹਿਰਾ ਗਾਗਾ ਤੋਂ ਅਕਾਲੀ ਤੇ ਕਾਂਗਰਸੀ ਉਮੀਦਵਾਰ ਵੀ ਫੁਰਸਤ ਦੇ ਪਲਾਂ 'ਚ ਨਜ਼ਰ ਆਏ। ਲਹਿਰਾ ਗਾਗਾ 'ਚ akali dal ਵੱਲੋਂ ਪਰਮਿੰਦਰ ਸਿੰਘ ਢੀਂਡਸਾ ਚੋਣ ਮੈਦਾਨ 'ਚ ਸਨ ਤੇ ਦੂਜੇ ਪਾਸੇ ਕਾਂਗਰਸ ਨੇ ਰਜਿੰਦਰ ਕੌਰ ਭੱਠਲ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ। ਇਹ ਹਲਕਾ ਵੀ ਕਾਫੀ ਅਹਿਮ ਹੈ, ਕਿਉਂਕਿ ਇੱਥੋਂ ਪੰਜਾਬ ਦੇ ਖਜ਼ਾਨਾ ਮੰਤਰੀ ਢੀਂਡਸਾ ਦਾ ਮੁਕਾਬਲਾ ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਨਾਲ ਸੀ। ਫਿਲਹਾਲ ਦੋਵੇਂ ਪਿਛਲੇ ਇੱਕ ਮਹੀਨੇ ਦੀ ਦੌੜ ਭੱਜ ਤੋਂ ਬਾਅਦ ਸ਼ਾਂਤ ਦਿਖਾਈ ਦਿੱਤੇ ਅਤੇ ਆਪਣੀ ਆਪਣੀ ਜਿੱਤ ਦਾ ਦਾਅਵਾ ਕੀਤਾ।
ਦੇਖੋ, ਹਾਂ, ਪਹਿਲਾਂ ਨਾਲੋਂ ਪ੍ਰੈਸ਼ਰ ਘੱਟ ਹੈ ਅਤੇ ਅੱਜ ਅਸੀਂ ਘੰਟਾ ਵੱਧ ਵੀ ਸੌਂ ਲਏ। ਅਦਰਵਾਈਜ਼ ਅੱਜ ਥੋੜ੍ਹਾ ਜਿਹਾ ਸ਼ਡਿਊਲ ਵੀ ਜਿਹੜਾ ਹੈ ਇੰਨਾ ਟਾਈਟ ਨਹੀਂ ਹੈ।
ਮੈਡਮ, ਸਵੇਰੇ ਕਿੰਨੇ ਵਜੇ ਉੱਠੇ?
ਅੱਜ ਤਾਂ ਆਰਾਮ ਨਾਲ ਉੱਠੀ ਹਾਂ ਭਾਈ, ਅੱਜ ਪੂਰੇ ਤਰ੍ਹਾਂ ਨਾਲ 10 ਵਜੇ ਤਾਂ ਨਹੀਂ, 8:30 ਵਜੇ।
ਪੰਜਾਬ 'ਚ 4 ਫਰਵਰੀ ਨੂੰ ਹੋਈ VOTING ਪ੍ਰਕਿਰਿਆ ਤੋਂ ਬਾਅਦ VOTING ਮਸ਼ੀਨਾਂ ਨੂੰ ਕਰੜੀ ਨਿਗਰਾਨੀ 'ਚ ਸਾਂਭ ਦਿੱਤਾ ਗਿਆ। ਗੱਲ ਸੰਗਰੂਰ ਜ਼ਿਲ੍ਹੇ ਦੀ ਕਰੀਏ ਤਾਂ 7 ਵਿਧਾਨ ਸਭਾ ਹਲਕਿਆਂ ਦੀਆਂ EVM ਨੂੰ ਦੇਸ਼ ਭਗਤ ਕਾਲਜ ਦੇ ਸਟਰੋਂਗ ਰੂਮ 'ਚ ਰੱਖਿਆ ਗਿਆ। CCTV ਰਾਹੀਂ ਨਿਗਰਾਨੀ ਤੋਂ ਇਲਾਵਾ VOTING ਮਸ਼ੀਨਾਂ ਦੀ ਸੁਰੱਖਿਆ 3 ਚਰਨਾਂ 'ਚ ਕੀਤੀ ਜਾ ਰਹੀ ਹੈ।
ਫਸਟ ਸਿਕਿਉਰਿਟੀ ਰਿੰਗ ਹੈ, ਉਹ ਪੈਰਾਮਿਲਟਰੀ ਫੋਰਸ ਦੇ ਹਵਾਲੇ ਕੀਤਾ ਹੋਇਆ, ਉਹਨਾਂ ਦੀਆਂ ਗਾਰਡਜ਼ ਲੱਗੀਆਂ ਹੋਈਆਂ ਨੇ। ਸੈਕੰਡ ਸਿਕਿਉਰਿਟੀ ਰਿੰਗ ਹੈ, ਉਹ ਸਟੇਟ ਆਰਮਡ ਪੁਲਿਸ ਦੇ ਹਵਾਲੇ ਹੈ। ਸੈਕੰਡ ਰਿੰਗ ਤੇ ਸਟੇਟ ਆਰਮਡ ਪੁਲਿਸ ਲੱਗੀ ਹੋਈ ਹੈ। ਥਰਡ ਜਿਹੜਾ ਸਿਕਿਉਰਿਟੀ ਰਿੰਗ ਹੈ, ਉਹ ਡਿਸਟ੍ਰਿਕਟ ਪੁਲਿਸ ਦੇ ਹਵਾਲੇ ਹੈ। ਪੁਲਿਸ ਵੱਲੋਂ 2 ਇੰਸਪੈਕਟਰ ਸਾਹਿਬਾਨ ਡੇ ਤੇ ਨਾਈਟ ਲਈ ਲਾਏ ਗਏ ਨੇ, 4 SP ਸਾਹਿਬਾਨ ਤਿੰਨ ਚਾਰ ਡੀਐਸਪੀ ਸਾਹਿਬਾਨ ਜਿਹੜੀ ਸਮੇਂ-ਸਮੇਂ ਸਿਰ ਵਾਰੀ-ਵਾਰੀ ਡੇ ਨਾਈਟ 'ਚ ਇਸ ਜਗ੍ਹਾ ਦੀ ਚੈਕਿੰਗ ਰੱਖਣਗੇ ਔਰ ਇਹ ਬਿਲਕੁਲ ਫੂਲ ਪ੍ਰੂਫ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ।
ਪੰਜਾਬ ਵਿਧਾਨ ਸਭਾ ਲਈ 4 ਫਰਵਰੀ ਨੂੰ VOTING ਹੋਈ ਸੀ। ਹੁਣ ਨਤੀਜੇ 11 ਮਾਰਚ ਨੂੰ ਆਉਣਗੇ। ਹੁਣ ਦੇਖਣਾ ਬੇਹੱਦ ਦਿਲਚਸਪ ਹੋਵੇਗਾ ਕਿ VOTING ਮਸ਼ੀਨਾਂ ਦੇ ਗਰਭ ਚੋਂ ਕਿਹੜਾ ਸਿਆਸੀ ਰਾਜਾ ਜਨਮ ਲੈਂਦਾ ਹੈ ਜੋ ਪੰਜਾਬ ਦੀ ਸੱਤਾ ਸੰਭਾਲੇਗਾ। ਪੰਜਾਬ ਵਿਧਾਨ ਸਭਾ ਚੋਣਾਂ ਦੇ ਚਲਦੇ ਸੂਬੇ 'ਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ, ਪਰ ਜਿਵੇਂ ਹੀ ਚੋਣਾਂ ਖਤਮ ਹੋਈਆਂ, Amritsar 'ਚ ਸੁਰੱਖਿਆ ਦੇ ਪ੍ਰਬੰਧ ਨਾ ਦੇ ਬਰਾਬਰ ਦਿਖਾਈ ਦਿੱਤੇ। ਚੋਣਾਂ ਦੇ ਚਲਦਿਆਂ ਗੁਰੂ ਨਗਰੀ 'ਚ 7000 ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਸਨ, ਜੋ ਕਿ ਚੋਣਾਂ ਖਤਮ ਹੋਣ ਤੋਂ ਬਾਅਦ ਵਾਪਸ ਚਲੇ ਗਏ। Amritsar ਦੇ ਮੁੱਖ ਮਾਰਗਾਂ ਤੇ ਜਿੱਥੇ ਪੁਲਿਸ ਦਾ ਪਹਿਰਾ ਸੀ, ਉੱਥੇ ਹੀ ਬਾਜ਼ਾਰਾਂ 'ਚ ਵੀ ਮੁਸਤੈਦੀ ਨਜ਼ਰ ਨਹੀਂ ਆਈ। ਇਸ ਮਾਮਲੇ ਤੇ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ, ਪਰ ਆਮ ਜਨਤਾ ਦਾ ਕਹਿਣਾ ਕਿ ਚੋਣਾਂ ਤੋਂ ਬਾਅਦ ਸੁਰੱਖਿਆ ਨੂੰ ਵਧਾਇਆ ਜਾਣਾ ਚਾਹੀਦਾ ਹੈ। ਇਹ ਸਨ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Jagbani ਟੀਵੀ ਨਾਲ।